ਜੀ ਸਨ ਜਿਹੜੇ ਹਰਿਦੁਆਰ ਰਹਿੰਦੇ ਸਨ। ਜਦੋਂ ਗੰਗਾ ਦਾ ਇਸ਼ਨਾਨ ਕਰਕੇ ਆਉਂਦੇ ਤੇ ਬਾਜ਼ਾਰ ਵਿੱਚੋਂ ਲੰਘਦੇ ਤਾਂ ਇੱਕ ਦਰਜੀ ਆਪਣੀ ਦੁਕਾਨ ਤੋਂ ਨਿਕਲ ਕੇ ਉਹਨਾਂ ਉੱਤੇ ਥੁੱਕ ਦਿੰਦਾ। ਸੰਤ ਜੀ ਚੁੱਪ ਕਰਕੇ ਫਿਰ ਇਸ਼ਨਾਨ ਕਰਨ ਚਲੇ ਜਾਂਦੇ ਤੇ ਇਸ਼ਨਾਨ ਕਰਕੇ ਘਰ ਵਾਪਸ ਚਲੇ ਜਾਂਦੇ। ਦੋ ਦਿਨ ਉਸ ਦਰਜੀ ਨੇ ਇਸੇ ਤਰ੍ਹਾਂ ਹੀ ਕੀਤਾ। ਉਸ ਤੋਂ ਅਗਲੇ ਦਿਨ ਸੰਤ ਜੀ ਇਸ਼ਨਾਨ ਕਰਕੇ ਆਏ, ਦਰਜੀ ਨੇ ਉਹਨਾਂ ਉੱਤੇ ਥੁੱਕ ਸੁੱਟ ਦਿੱਤੀ। ਉਹ ਫਿਰ ਬਿਨਾਂ ਬੋਲਣ ਤੋਂ ਇਸ਼ਨਾਨ ਕਰਨ ਚਲੇ ਗਏ। ਇਸ ਤਰ੍ਹਾਂ ਦੋ ਵਾਰ ਹੋਇਆ, ਪਰ ਸੰਤ ਜੀ ਨੇ ਦਰਜੀ ਨੂੰ ਕੁਝ ਵੀ ਨਹੀਂ ਆਖਿਆ। ਦਰਜੀ ਵੀ ਹੈਰਾਨ ਸੀ, ਆਖਣ ਲੱਗਾ, ਇਹ ਵੀ ਅਜੀਬ ਬੰਦਾ ਹੈ। ਉਸ ਮੂਰਖ ਦਰਜੀ ਨੇ ਮਨ ਵਿੱਚ ਸੋਚਿਆ ਬਈ ਅੱਜ ਇਸ ਨੂੰ ਖੂਬ ਤੰਗ ਕਰਨਾ ਹੈ। ਸੰਤ ਜੀ ਜਿੰਨੀ ਵਾਰ ਇਸ਼ਨਾਨ ਕਰਕੇ ਆਉਂਦੇ, ਉਹ ਉਹਨਾਂ ਉੱਤੇ ਥੁੱਕ ਸੁੱਟ ਦਿੰਦਾ, ਪਰ ਸੰਤ ਜੀ ਰੱਬ ਦੇ ਰੰਗ ਵਿੱਚ ਰੰਗੇ ਹੋਏ ਰੱਬ ਨੂੰ ਯਾਦ ਕਰਦਿਆਂ ਚੁੱਪ ਕਰਕੇ ਕਈ ਵਾਰ ਇਸ਼ਨਾਨ ਕਰਨ ਗਏ। ਵਾਹਿਗੁਰੂ ਦਾ ਰੰਗ ਕਿ ਦਰਜੀ ਦਾ ਮੂੰਹ ਸੁੱਕ ਗਿਆ, ਕੋਸ਼ਿਸ਼ ਕਰਨ ਤੇ ਵੀ ਮੂੰਹ ਵਿੱਚੋਂ ਥੁੱਕ ਨਾ ਨਿਕਲੇ, ਜੀਭ ਲੱਕੜ ਵਾਂਗ ਆਕੜ ਗਈ। ਉਹ ਸੰਤਾਂ ਦੇ ਚਰਨਾਂ ਉੱਤੇ ਡਿੱਗ ਪਿਆ ਤੇ ਬੇਨਤੀ ਕਰਨ ਲੱਗਾ, ਵੇਖੋ, ਮੈਂ ਤੁਹਾਨੂੰ ਬਿਨਾਂ ਕਿਸੇ ਕਾਰਨ ਦੇ ਬੜਾ ਤੰਗ ਕੀਤਾ ਹੈ, ਪਰ ਤੁਸੀਂ ਤੇ ਮੂੰਹ ਤੋਂ ਕੁਝ ਵੀ ਨਹੀਂ ਬੋਲੇ, ਨਾ ਤੁਸੀਂ ਮੈਨੂੰ ਬੁਰਾ ਕਿਹਾ, ਨਾ ਮੈਨੂੰ ਮਨ੍ਹਾ ਕੀਤਾ, ਪਰ ਰੱਬ ਦਾ ਰੰਗ, ਅੱਜ ਮੇਰਾ ਮੂੰਹ ਬਿਲਕੁਲ ਸੁੱਕ ਗਿਆ ਹੈ। ਕੋਸ਼ਿਸ਼ ਕਰਨ ਤੇ ਵੀ ਮੇਰੇ ਮੂੰਹ ਵਿੱਚੋਂ ਥੁੱਕ ਨਹੀਂ ਨਿਕਲਦੀ। ਸੰਤ ਜੀ ਹੱਸ ਪਏ ਤੇ ਉੱਤਰ ਦਿੱਤਾ ਨੇ, ਸਾਨੂੰ ਭਰੋਸਾ ਸੀ ਸਦਾ ਹੀ ਬੁਰਾਈ ਦਾ ਅੰਤ ਹੈਗਾ। ਹਾਂ, ਚੰਗਿਆਈ ਦਾ ਕੋਈ ਅੰਤ ਨਹੀਂ ਹੁੰਦਾ। ਤੂੰ ਆਪ ਵੇਖ, ਸਾਡੇ ਸਬਰ ਨੂੰ ਫਲ ਲੱਗ ਗਿਆ ਤੇ ਬਦੀ ਦਾ ਅੰਤ ਹੋ ਗਿਆ। ਉਹ ਦਰਜੀ ਬੜਾ ਰੋਇਆ ਤੇ ਸੰਤ ਜੀ ਦੇ ਚਰਨਾਂ ਤੇ ਡਿੱਗ ਪਿਆ। ਉਸਨੇ ਕਿਹਾ, ਬਖਸ਼ ਲਵੋ ਅਤੇ ਆਪਣੇ ਚਰਨਾਂ ਨਾਲ ਲਾ ਲਵੋ। ਭਾਈ ਸਾਹਿਬ ਆਖਣ ਲੱਗੇ, ਭਾਈ, ਮੇਰੇ ਜੀਵਨ ਦਾ ਤਜਰਬਾ ਹੈ, ਨੇਕੀ ਦਾ ਅੰਤ ਨਹੀਂ ਹੁੰਦਾ, ਪਰ ਬੁਰਾਈ ਦਾ ਤੇ ਹੈ। ਹਾਂ, ਬਰਦਾਸ਼ਤ ਕਰਨਾ, ਜਿਗਰਾ ਰੱਖਣਾ ਬੜਾ ਔਖਾ ਹੈ, ਤੇ ਜਿਹਦੇ ਉੱਤੇ ਰੱਬ ਦੀ ਬਹੁਤ ਵੱਡੀ ਮਿਹਰ ਹੋਵੇ ਨਾ, ਉਹ ਹੀ ਬਰਦਾਸ਼ਤ ਕਰਨ ਦਾ ਮਾਦਾ ਰੱਖਦਾ ਹੈ। ਬਹੁਤ ਦੇਰ ਦੀ ਗੱਲ ਹੈ, ਮਾਡਰਨ ਰਿਵਿਊ ਕਲਕੱਤੇ ਵਿੱਚ।